ਸਭ ਤੋਂ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਣ ਕੇ ਕਵਰੇਜ ਕੀਤੀ ਹੈ। ਸਾਡੀ ਇਹ ਸੜਕ ਇੱਕ ਨਹੀਂ, ਸਾਰੀ ਜਿਹੜੀ ਤਿਬੜੀ ਨੂੰ ਜਾਂਦੀ ਉਹਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਕਿ ਉਹ ਵੀ ਬਹੁਤ ਕੰਜਸਟਡ ਹੋ ਗਈ ਹੈ। ਇਹ 22 ਫੁੱਟ ਹੈ ਇਹਦੀ ਜਿਹੜੀ ਚੌੜਾਈ ਹੈਗੀ ਆ ਰੋਡ ਦੀ, ਪਰ ਇਹ ਔਨ ਗਰਾਊਂਡ ਦੇ ਉੱਤੇ 12 ਕੁ ਫੁੱਟ ਰਹਿ ਗਈ ਸੀ, ਜਿਹਦੀ ਬਹੁਤ ਪਿੰਡ ਵਾਲਿਆਂ ਨੂੰ ਜਿਹੜੀਆਂ ਇਹਦੀਆਂ ਦਿੱਕਤਾਂ ਆ ਰਹੀਆਂ ਸਨ, ਕਿਉਂਕਿ ਜਦੋਂ ਇੱਕ ਗੱਡੀ ਸੜਕ ਤੋਂ ਐਂ ਨੂੰ ਪਿੰਡ ਨੂੰ ਟਰਨ ਕਰਦੀ ਹੈ ਤੇ ਦੂਜੀ ਨੂੰ ਖੜ੍ਹਨਾ ਪੈਂਦਾ ਜਗ੍ਹਾ ਦੇਖ ਕੇ, ਤੇ ਬੜਾ ਪਿੰਡ ਬੜੇ ਇਹਦੇ ਮੁਸ਼ਕਲ ਦੇ ਵਿੱਚ ਪਿਆ ਹੋਇਆ ਸੀ। ਹੁਣ ਜਿਹੜੀ ਇਲੈਕਸ਼ਨ ਦੇ ਵਿੱਚ ਵੀ ਸਾਡੇ ਪਿੰਡ ਦੇ ਜਿਹੜੇ ਵੋਟਰ ਦਾ ਇਹੀ ਇੱਕ ਮੰਗ ਸੀ ਕਿ ਸਾਡੀਆਂ ਸੜਕਾਂ ਨੂੰ ਠੀਕ ਕੀਤਾ ਜਾਏ। ਸੋ ਅਸੀਂ ਹੁਣ ਇਹ ਜੋ ਸਾਨੂੰ ਫਤਵਾ ਮਿਲਿਆ, ਜੋ ਪਿੰਡ ਨੇ ਇੱਕ ਵਧੀਆ ਪੰਚਾਇਤ ਚੁਣ ਕੇ ਦਿੱਤੀ ਆ, ਸਾਡੇ ਹੁਣ ਫਰਜ਼ ਹੈ ਬਣਦੇ ਆ ਕਿ ਆਪਾਂ ਇਹਨਾਂ ਨੂੰ ਫਰਜ਼ਾਂ ਨੂੰ ਆਪਣੇ ਵੋਟਰਾਂ ਨੂੰ ਜਿਹੜੀ ਆ ਉਹਦੀ ਸੁਵਿਧਾ ਦਈਏ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਪਿੰਡ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦਾ ਵੀ ਜੋ ਰਸਤਾ ਪੈਲੀਆਂ ਦੇ ਵਿੱਚ ਆ, ਅੱਜ ਅਸੀਂ 2 ਦਿਨ ਹੋ ਗਿਆ ਆਰੰਭ ਕੀਤਾ ਵਾ, ਪੂਰੀ 22 ਫੁੱਟ ਤੇ ਇਹਦੀ ਪਮਾਇਸ਼ ਕੀਤੀ ਜਾ ਰਹੀ ਹੈ ਔਰ ਜਿਹੜੀ ਨਾਲ ਨਾਲ ਮਿੱਟੀ ਪਾ ਕੇ ਉਹਨੂੰ ਕਵਰੇਜ ਕੀਤੀ ਜਾ ਰਹੀ ਹੈ। ਬਹੁਤ ਖੁੱਲ੍ਹਾ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਜਿਹੜਾ ਕਵਰ ਹੋ ਗਿਆ ਰੋਡ ਪੂਰਾ 22 ਫੁੱਟ ਹੈ, ਫੀਤਾ ਮਾਰ ਕੇ ਉਹਨੂੰ ਮੇਜਰਮੈਂਟ ਕੀਤੀ ਜਾ ਰਹੀ ਨਾਲ ਨਾਲ। ਹਾਲੇ ਤੱਕ ਕਿਸੇ ਵੀ ਕਿਸੇ ਨੇ ਓਬਜੈਕਸ਼ਨ ਨਹੀਂ ਕੀਤਾ, ਵੀ ਪਿੰਡ ਵਾਲੇ ਵੀ ਖੁਸ਼ ਆ, ਸਾਰਾ ਖੁਸ਼ ਆ ਪਿੰਡ।
ਜਿਹੜੇ ਲੋਕਾਂ ਦੇ ਥੜੇ ਜਿਹੜੇ ਗਾਂਹ ਆਏ ਨੇ ਸੜਕ ਦੇ ਵਿੱਚ, ਉਹ ਕਿੱਦਾਂ ਫਿਰ ਉਹਨਾਂ ਨੂੰ ਕਿੱਦਾਂ ਹਟਾਇਆ ਜਾਊ?
ਹਾਂ, ਇਹ ਸਾਰਿਆਂ ਦਾ ਵੈਸੇ ਕੋਈ ਵੀ ਅਜੇ ਤੱਕ ਤੇ ਕਿਸੇ ਦੀ ਕੋਈ ਇੱਦਾਂ ਦੀ ਨੈਗੇਟਿਵ ਦੇ ਵਿੱਚ ਕੋਈ ਮਤਲਬ ਨਹੀਂ ਆਈ ਗੱਲ। ਹਰ ਬੰਦਾ ਸਹਿਮਤ ਹੈ ਕਿ ਆਪਾਂ ਉਹਨੂੰ ਪਿਆਰ ਦੇ ਨਾਲ ਆਪ ਹੀ ਕਰ ਦਾਂਗੇ। ਸੋ ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਅੱਗੇ ਨੂੰ, ਅਜੇ ਕੋਈ ਸਾਡੇ ਕੋਲ ਇੰਨੀ ਫਾਈਨੈਂਸ਼ੀਅਲ ਹੈ ਨਹੀਂ ਹੈ ਕਿ ਪੈਸਾ ਵੀ ਨਹੀਂ, ਅਜੇ ਤੱਕ ਅਕਾਊਂਟ ਨਹੀਂ, ਪੰਚਾਇਤ ਕਿੱਦਣ ਦੀ ਬਣੀ, ਕੋਈ ਚਾਰਜ ਨਹੀਂ ਮਿਲਿਆ। ਅਸੀਂ ਤਾਂ ਪੁਰਜ਼ੋਰ ਇਹ ਵੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਕੋ, ਜੋ BDPO ਆ ਸਾਡੇ ਗੁਰਦਾਸਪੁਰ ਦੇ, ਅਸੀਂ ਗੁਰਦਾਸਪੁਰ ਹਲਕੇ ਦੇ ਅੰਡਰ ਆਉਂਦੇ ਹਾਂ, ਕਿ ਉਹ ਆਣ ਕੇ ਪਿੰਡ ਦਾ ਮੁਆਇਨਾ ਕਰਨ, ਪਿੰਡ ਦੇਖਣ ਇਹ ਸਾਡਾ ਇੱਥੇ ਪੰਚਾਇਤ ਬਣੀ ਆ, ਇਹ 'ਚ ਕੀ ਹਾਲਾਤ ਪੈਦਾ ਹੋਏ ਆ। ਬਹੁਤ ਮਾੜੇ ਹਾਲਾਤ ਨੇ ਪਿੰਡ ਦੇ ਵਿਕਾਸ ਦੇ।
ਹੁਣ ਜਿਹੜਾ ਕੰਮ ਹੋ ਰਿਹਾ ਫਿਰ ਇਹ ਪੰਚਾਇਤ ਆਪਣੇ ਕੋਲੋਂ ਕਰਾ ਰਹੀ ਹੈ?
ਆਹ ਸਾਰਾ ਆਪਾਂ ਪਿੰਡ ਦੇ ਸਹਿਯੋਗ ਨਾਲ, ਉਹ ਬਾਕੀ ਆਪਣੀ ਜੇਬ ਤੋਂ ਅਜੇ ਸਾਰੇ ਕੰਮ ਜਿਹੜੇ ਆ ਕੀਤੇ ਜਾ ਰਹੇ ਹਨ।
ਤੇ ਹਜੇ ਸੀਵਰੇਜ ਦੀ ਸਮੱਸਿਆ ਕਿੱਦਾਂ?
ਸਭ ਤੋਂ ਵੱਡੀ ਪਾਣੀ ਦੀ ਜਿਹੜੀ ਆ ਡਰੇਨ ਦੀ ਪ੍ਰੋਬਲਮ ਆ, ਕਿਉਂਕਿ ਪਿੰਡ ਦਾ ਪਾਣੀ ਜਿਹੜਾ ਵਾ ਕਿਸੇ ਪਾਸੇ ਨੂੰ ਨਹੀਂ ਜਾ ਰਿਹਾ। ਤੇ ਸਾਡੀ ਅੱਗੇ ਇਹੀ ਕੋਸ਼ਿਸ਼ ਹੋਏਗੀ ਸਭ ਤੋਂ ਪਹਿਲੇ ਪਿੰਡ ਦੇ ਪਾਣੀ ਨੂੰ ਸੈਟਅਪ ਕੀਤਾ ਜਾਏ। ਸਾਡੇ ਕੋਲ ਇੱਕ ਛੱਪੜ ਹੈ, ਉਹਨੂੰ ਆਪਾਂ ਤਰੀਕੇ ਬੰਨ ਨਾਲ ਜੋ ਵੀ ਉਹਦੇ ਪ੍ਰੋਜੈਕਟ ਲਾ ਕੇ ਉਹਨੂੰ ਪੱਕਾ ਕਰਕੇ ਉਹਦੇ ਵਿੱਚ ਪਾਣੀ ਨੂੰ ਖੜਾਂਗੇ ਤੇ ਫਿਰ ਉਹ ਪਾਣੀ ਨੂੰ ਅੱਗੇ ਜਿਹੜਾ ਵਾ ਡਰੇਨ ਕਰਾਂਗੇ ਕਿ ਇਹ ਪੈਲੀਆਂ ਵਿੱਚ ਜਾਂ ਸੂਏ ਦੇ ਵਿੱਚ। ਇਹ ਅੱਗੇ ਆਉਣ ਵਾਲਾ ਪ੍ਰੋਜੈਕਟ, ਜਿੱਦਾਂ ਜਿੱਦਾਂ ਸਾਡੇ ਕੋਲ ਪੈਸਾ, ਜਿਹੜੀ ਹੈ ਫਾਈਨੈਂਸ਼ੀਅਲ ਪਾਵਰ ਆਏਗੀ, ਅਕਾਊਂਟ ਦੇ ਵਿੱਚ ਪੈਸਾ ਹੋਏਗਾ, ਉਹਦੇ ਨਾਲ ਹੀ ਇਹ ਅੱਗੇ ਕੰਮ ਹੋਣੇ ਆ। ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਥਰੂ ਇਹ ਬੇਨਤੀ ਕਰਦੇ ਹਾਂ ਆਪਣੇ ਪ੍ਰਸ਼ਾਸਨ ਨੂੰ ਕਿ ਪਿੰਡ ਭੁੱਲੇ ਚੱਕ ਨੂੰ ਸਪੈਸ਼ਲ, ਜਿੰਨੇ ਵੀ ਸਾਡੇ ਐਡਮਿਨਿਸਟ੍ਰੇਸ਼ਨ ਜਿੱਥੇ ਤੱਕ ਵੀ ਸਾਡੀ ਖਬਰ ਜਾਵੇ, ਬੇਨਤੀ ਹੈ ਪੁਰਜ਼ੋਰ, ਆਪਾਂ ਉਹਨਾਂ ਨੂੰ ਬੇਨਤੀ ਕਰ ਸਕਦੇ ਹਾਂ ਕਿ ਆਣ ਕੇ ਚੈੱਕ ਕਰਨ, ਪਿੰਡ ਦੇ ਹਾਲਤ ਬਹੁਤ ਖਰਾਬ ਹਨ। ਬਹੁਤ ਵੱਡਾ ਪਿੰਡ ਹੈ, 2600 ਵੋਟ ਪਿੰਡ ਦੀ ਆ, ਪਰ ਇਹ ਪਿੰਡ ਇੰਨੇ ਮਾੜੇ ਹਾਲਾਤਾਂ ਚੋਂ ਨਿਕਲ ਰਿਹਾ, ਜਿੱਥੇ ਕੁਝ ਵੀ ਨਹੀਂ ਹੈ। ਅਸੀਂ ਜ਼ੀਰੋ ਪੁਆਇੰਟ ਤੇ ਖੜੇ ਹੋਏ ਹਾਂ ਕਿ ਆਣ ਕੇ ਚੈੱਕ ਕਰਨ, ਜਿਹਦੀ ਵੀ ਰਿਸਪੌਂਸਿਬਿਲਟੀ ਜਿਸ ਵੀ ਡਿਪਾਰਟਮੈਂਟ ਦੀ ਜਿੱਥੇ ਵੀ ਹੈਗੀ ਆ, ਉਹ ਆਵੇ, ਇੱਥੇ ਵਿਜ਼ਿਟ ਕਰੇ ਤੇ ਆਣ ਕੇ ਦੇਖੇ ਕਿ ਵਾਕਈ ਗਰਾਊਂਡ ਜ਼ੀਰੋ ਤੇ ਕੀ ਆ। ਤੇ ਸਾਡੀ ਵੱਧ ਤੋਂ ਵੱਧ ਮਦਦ ਕਰਨ ਤਾਂ ਜੋ ਅਸੀਂ ਆਪਣੇ ਪਿੰਡ ਨੂੰ ਇੱਕ ਵਧੀਆ ਸੁੰਦਰ ਬਣਾ ਸਕੀਏ।
ਧੰਨਵਾਦ।
ਹਾਂਜੀ।